Ludhiana ਦੇ ਕਿਚਲੂ ਨਗਰ ਸ਼੍ਰੀ ਰਾਮ ਦਰਬਾਰ ਮੰਦਿਰ ਵਿਖੇ ਸ਼੍ਰੀ ਬ੍ਰਾਹਮਣ ਮਹਾਸਭਾ Ludhiana ਦੇ ਵੱਲੋਂ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੱਤਵਾਂ ਜ਼ਿਲ੍ਹਾ ਪੱਧਰੀ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ Ludhiana ਸ਼ਹਿਰ ਦੀਆਂ ਸਮਾਜਿਕ, ਰਾਜਨੀਤਿਕ, ਧਾਰਮਿਕ ਆਗੂਆਂ ਨੇ ਸ਼ਿਰਕਤ ਕਰ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। Ludhiana Live ਦੇ ਲਈ ਟੀਕਾ ਜੱਟ ਦੀ ਰਿਪੋਰਟ।
ਅੱਜ ਸ਼੍ਰੀ ਬ੍ਰਾਹਮਣ ਮਹਾਸਭਾ ਦੇ ਵੱਲੋਂ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਸੱਤਵਾਂ ਇਹ ਜਨਮ ਉਤਸਵ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਮਸਤ ਲੁਧਿਆਣੇ ਤੋਂ ਸ਼੍ਰੀ ਬ੍ਰਾਹਮਣ ਸਭਾ ਦੀਆਂ ਸਾਰੀਆਂ ਸ਼ਾਖਾਵਾਂ ਆਈਆਂ ਨੇ, ਬਹੁਤ ਸੰਗਤ ਆਈ ਹੈ। ਅੱਜ ਦੇ ਇਸ ਦਰਬਾਰ ਦੇ ਵਿੱਚ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਚਰਨਾਂ ਦੇ ਵਿੱਚ ਮੇਰੀ ਇਹੀ ਬੇਨਤੀ ਕਿ ਜਿਹੜੀ ਜਿਹੜੀ ਸੰਗਤ ਅੱਜ ਦਰਬਾਰ ਦੇ ਵਿੱਚ ਆਈ ਹੈ, ਉਹਨਾਂ ਨੂੰ ਸਵਾਸਥ ਪ੍ਰਦਾਨ ਕਰੇ, ਉਹਨਾਂ ਨੂੰ ਤੰਦਰੁਸਤੀ ਪ੍ਰਦਾਨ ਕਰੇ, ਹਰੇਕ ਦੀ ਕਮਾਈ ਦੇ ਵਿੱਚ ਵਾਧਾ ਪਾਵੇ। ਮੈਂ ਅੱਜ ਸ਼੍ਰੀ ਪ੍ਰਭੂ ਭਗਵਾਨ ਦੇ ਚਰਨਾਂ ਵਿੱਚ ਇਹ ਵੀ ਅਰਦਾਸ ਕਰਾਂਗਾ ਸਮਸਤ ਬ੍ਰਾਹਮਣ ਸਮਾਜ ਅੱਗੇ ਕਿ ਹੇ ਬ੍ਰਾਹਮਣ ਸਮਾਜ, ਸਾਡਾ ਫਗਵਾੜੇ ਦੇ ਵਿੱਚ 5 ਕਿਲੋਮੀਟਰ ਅੱਗੇ ਖਾਟੀ ਪਿੰਡ ਹੈ, ਉੱਥੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਸਥਲੀ ਹੈ। ਸੌਰੀ, ਤੁਸੀਂ ਉੱਥੇ ਜ਼ਰੂਰ ਜਾਓ, ਉੱਥੇ ਜਾਓ, ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਭਗਵਾਨ ਪਰਸ਼ੂਰਾਮ ਬਹੁਤ ਹੀ ਦਇਆ ਦੇ, ਉਹਨਾਂ ਦਾ ਕੋਈ ਤੁਲਨਾ ਨਹੀਂ ਹੈ ਕਿਸੇ ਦੇ ਨਾਲ। ਸੋ ਮੈਂ ਆਈ ਹੀ ਸਾਰੀ ਹੀ ਸੰਗਤ ਦਾ ਇੱਕ ਵਾਰ ਫੇਰ ਤੋਂ ਆਪਣੇ ਪ੍ਰਧਾਨ ਸ਼੍ਰੀ ਸੁਖਦੇਵ ਦੱਤ ਪੱਪੂ ਜੀ, ਸਾਡੇ ਚੇਅਰਮੈਨ ਡਾਕਟਰ ਆਰਜੀ ਸ਼ਰਮਾ ਜੀ, ਵਾਈਸ ਚੇਅਰਮੈਨ ਕਮਲ ਸ਼ਰਮਾ ਜੀ, ਇਹਨਾਂ ਸਾਰਿਆਂ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ। ਔਰ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਹਾਂ, ਸਾਡੇ ਸਾਰੇ ਹੀ ਸਮਾਜ ਨੂੰ ਤਰੱਕੀਆਂ ਤੇ ਦੇਵੇ, ਸਾਡਾ ਸਾਰਾ ਸਮਾਜ ਇੱਕ ਦੂਜੇ ਦੀ ਹਮੇਸ਼ਾ ਮਦਦ ਕਰੇ, ਹਮੇਸ਼ਾ ਪਿਆਰ ਨਾਲ ਰਵੇ, ਸਮਾਜ ਦੇ ਵਿੱਚ ਸਨਾਤਨ ਧਰਮ ਦਾ ਪ੍ਰਚਾਰ ਹੋਵੇ। ਔਰ ਨਾਲੋਂ ਨਾਲ ਹੀ ਸਾਡੇ ਵਿੱਚ ਅਮਿਤ ਭਗਤ ਜੀ ਔਰ ਵਰਿੰਦਰ ਕੁੰਦਰਾ ਜੀ, ਨਿਸ਼ਾਂਤ ਚੋਪੜਾ ਜੀ, ਭੂਪੇਸ਼ ਕ੍ਰਿਸ਼ਨਾ ਜੀ ਸਾਡੀ ਟੀਮ ਨਾਲ ਆਏ ਨੇ। ਭਗਵਾਨ ਸ਼੍ਰੀ ਬਜਰੰਗ ਬਲੀ ਜੀ ਦਾ 3 ਜੂਨ ਨੂੰ ਮੰਗਲਵਾਰ ਇਹ ਰਾਮਲੀਲਾ ਮੈਦਾਨ ਦੇ ਵਿੱਚ ਬਹੁਤ ਵਧੀਆ ਭਵਯ ਚੌਂਕੀ ਕਰਵਾ ਰਹੇ ਨੇ। ਮੇਰੀ ਸਾਰੀ ਹੀ ਸੰਗਤ ਅੱਗੇ ਬੇਨਤੀ, ਆਪਾਂ ਇਸ ਚੌਂਕੀ ਵਿੱਚ ਜਾਣਾ ਹੈ, ਭਗਵਾਨ ਬਾਲਾ ਜੀ ਦਾ ਆਸ਼ੀਰਵਾਦ ਲੈਣਾ ਹੈ, ਭਗਵਾਨ ਬਾਲਾ ਜੀ ਦਾ ਬਲ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਵੇ। ਬੋਲੇ ਸ਼ੰਕਰ ਭਗਵਾਨ ਕੀ ਜੈ।
ਮੈਂ ਅੱਜ ਪਰਸ਼ੂਰਾਮ ਦੇ ਜਨਮ ਉਤਸਵ ਦੇ ਉੱਤੇ ਪੂਰੇ Ludhiana ਵਾਸੀਆਂ ਦੀ ਤਰਫੋਂ ਔਰ ਆਪਣੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਪਰਸ਼ੂਰਾਮ ਦੇ ਜਨਮ ਉਤਸਵ ਉੱਤੇ ਸਾਰਿਆਂ ਨੂੰ ਵਧਾਈ ਦੇਣਾ। ਸਮੁੱਚੀ ਟੀਮ ਬੜੀ ਇੰਨੀ ਖੁਸ਼ੀਆਂ ਨਾਲ ਔਰ ਇੰਨੀ ਸੰਗਤ, ਅਸੀਂ ਇੰਨੀ ਸੰਗਤ ਕਦੀ ਇੰਨੀ ਵੇਖੀ ਨਹੀਂ। ਇੰਨੀ ਸੰਗਤ ਜਿਹੜੇ ਬ੍ਰਾਹਮਣ ਸਮਾਜ ਦੇ ਜਿਹੜੇ ਇੰਨੀ ਸੰਗਤ ਇੱਥੇ ਆ ਕੇ ਇਕੱਠੀ ਹੋਈ ਹੈ। ਪੱਪੀ ਪ੍ਰੈਸ਼ਰ ਜੀ ਵੀ ਆਏ ਸਨ, ਸਾਰੇ ਹੋਰ ਨੇਤਾਗਣ ਆਏ ਨੇ ਔਰ ਉਹਨਾਂ ਨੇ ਇਸ ਤਰੀਕੇ ਨਾਲ ਲੈ ਕਿਹਾ ਕਿ ਸਾਰੇ ਦੇ ਸਾਰੇ ਇੰਨੀ ਸੰਗਤ ਮੈਂ ਅੱਜ ਤੱਕ ਕਿਧਰੇ ਨਹੀਂ ਦੇਖੀ ਪਰਸ਼ੂਰਾਮ ਦਾ ਜਨਮ ਦਿਹਾੜਾ ਮਨਾਉਂਦੇ ਹੋਏ। ਔਰ ਇਸ ਦੇ ਨਾਲ ਸਾਰੇ Ludhiana ਵਾਸੀਆਂ ਨੂੰ ਮੈਂ ਇੱਥੇ ਮੰਚ ਤੋਂ ਖੜਾ ਹੋ ਕੇ ਪਰਸ਼ੂਰਾਮ ਜੀ ਦੇ ਮੰਦਿਰ ਦੇ ਤਸਵੀਰ ਦੇ ਸਾਹਮਣੇ, ਮੰਦਿਰ ਦੇ ਸਾਹਮਣੇ ਖੜਾ ਹੋ ਕੇ ਪੂਰੇ ਪੰਜਾਬ, Ludhiana ਕੀ, ਪੂਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ। ਬਹੁਤ ਬਹੁਤ ਧੰਨਵਾਦ। ਜੈ ਭਗਵਾਨ ਪਰਸ਼ੂਰਾਮ ਕੀ। ਬੋਲੋ ਸ਼੍ਰੀ ਸ਼ੰਕਰ ਭਗਵਾਨ ਕੀ ਜੈ, ਸਿਆਪਤੀ ਰਾਮਚੰਦਰ ਕੀ ਜੈ, ਬੋਲੋ ਸ਼੍ਰੀ ਸ਼ੰਕਰ ਭਗਵਾਨ ਕੀ ਜੈ।